ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਤੁਹਾਨੂੰ ਆਪਾਂ ਇੱਕ ਮੋਹਰਾ ਦਾ ਨਗੀਨਾ ਦਿਖਾਉਣਾ ਅੱਜ। ਪਹਿਲਣ ਝੋਟੀ, ਚਾਰ ਦੰਦ ਮੂੰਹ ਆ ਇਹ। ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ, Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 26 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। 26 ਮਾਰਚ ਨੂੰ ਆਪਣਾ ਸਵੇਰ 8:30 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। ਆਪਣੇ ਕੋਲੇ ਝੋਟੀ ਇਹ ਸੂਈ ਆ, ਜੇਰ ਇਹਦੀ ਪ੍ਰੋਪਰ ਪੈ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਜੇਰ ਪ੍ਰੋਪਰ ਇਹਦੀ ਪੈ ਚੁੱਕੀ ਆ, ਬਹੁਤ ਮੇਨ ਕੰਮ ਹੁੰਦਾ ਜੇਰ ਦਾ। ਬਾਕੀ ਮੋਹਰਾ ਦੇ ਵਿੱਚ ਪਿਓਰ ਪੈਂਦੀ ਆ। ਕਿਹੜੇ ਸੀਮਨ ਦੀ ਆ ਇਹ ਤੁਹਾਨੂੰ WhatsApp ਤੇ ਆਪਾਂ ਰਿਕਾਰਡ ਦੇ ਦਾਂਗੇ। WhatsApp ਤੇ ਕੋਈ ਵੀ ਮੇਰਾ ਵੀਰ ਵੀਡੀਓ ਮੰਗਾ ਸਕਦਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਮਗਰ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ। ਤੋਰ ਕੇ ਦਿਖਾ ਪੁੱਤ। ਥਣ ਨੇੜ ਤੋਂ ਚੈੱਕ ਕਰਾਵਾਂਗੇ। ਸੋਹਣਾ ਮੁੱਠੀ ਵਾਲਾ ਥਣ ਆ, ਦੇਖ ਸਕਦੇ ਹੋ ਤੁਸੀਂ। ਸੋਹਣਾ ਚਾਰੇ ਥਣ ਇੱਕੋ ਜਿਹੇ ਆ, ਕੋਈ ਔਲ ਵਗੈਰਾ ਨਹੀਂ ਕਰਦੀ। ਨੀਚੇ ਬਹਿ ਜਾ ਪੁੱਤ, ਪਹਿਲਾਂ ਹੱਥ ਫੇਰ ਕੇ ਨੀਚੇ ਬਹਿ ਜਾ। ਆ ਦੇਖ ਸਕਦੇ ਹੋ, ਆਪਾਂ ਵੀਡੀਓ ਪੌਜ਼ ਨਹੀਂ ਕਰਦੇ, ਆਪਣਾ ਮੁੰਡਾ ਇਦਾਂ ਹੀ ਆਪਣਾ ਹੱਥ ਫੇਰ ਕੇ ਨੀਚੇ ਬਹਿ ਜਾਊਗਾ। ਪਹਿਲਣ ਝੋਟੀ ਆ ਜਿੱਦਾਂ ਦੇਖੋ, ਕੋਈ ਔਲ ਵਗੈਰਾ ਨਹੀਂ ਕਰਦੀ, ਕੋਈ ਔਲ ਨਹੀਂ ਕਰਦੀ ਹੈਗੀ। ਤੁਹਾਨੂੰ ਧਾਰਾਂ ਮਾਰ ਕੇ, ਧਾਰਾਂ ਮਾਰ ਦੇ ਪਹਿਲਾਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਆਪਣੇ ਥਣਾਂ ਦੀ ਜ਼ਿੰਮੇਵਾਰੀ ਹੋ। ਦੇਖ ਸਕਦੇ ਹੋ, ਅਗਲੇ ਥਣਾਂ ਦੀ ਮਾਰ, ਪਿਛਲੇ ਥਣਾਂ ਦੀ ਮਾਰ। ਚਾਰੇ ਥਣ ਪੂਰੇ ਇੱਕੋ ਜਿਹੇ ਲੱਗਿਆ, ਮੁੱਠੀ ਵਾਲਾ। ਓਕੇ ਆ ਪੁੱਤ, ਓਕੇ, ਠੀਕ। ਤੋਰ ਕੇ ਦਿਖਾ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ ਤੁਸੀਂ। ਮੋਹਰਾ ਦਾ ਨਗੀਨਾ ਹੀ ਹੈ ਜੀ ਇਹ। ਆ ਤੋਰਾ ਵਗੈਰਾ ਤੁਸੀਂ ਝੋਟੀ ਦਾ ਦੇਖ ਸਕਦੇ ਹੋ ਜੀ। ਹਵਾਨਾ ਦੇਖ ਸਕਦੇ ਹੋ ਤੁਸੀਂ, ਚੰਗਾ ਦੁੱਧ ਪਾ ਦੂਗੀ ਪਹਿਲੇ ਸੂਏ ਜੀ। ਜੇ ਵਧੀਆ ਕੇਅਰ ਵਾਲਾ ਮੇਰਾ ਵੀਰ ਹੋਇਆ ਕੋਈ, ਚੰਗੀ ਬਰੀਡ ਤਿਆਰ ਕਰ ਲੂ ਅੱਗੇ ਮੋਹਰਾ ਦੀ। ਕੱਦ ਦੇਖ ਸਕਦੇ ਹੋ, ਹਾਈਟ ਦੇਖ ਸਕਦੇ ਹੋ ਤੁਸੀਂ, ਲੈਂਥ ਦੇਖ ਸਕਦੇ ਹੋ। ਸਿੰਗੀ ਬਹੁਤ ਬਰੀਕ ਆ, ਦੇਖ ਸਕਦੇ ਹੋ ਤੁਸੀਂ। ਪੂਰੀ ਸਕਿਨੀ ਦੇ ਵਿੱਚ, ਬਿਊਟੀ ਦੇ ਵਿੱਚ ਵੀ ਬਹੁਤ ਜ਼ਿਆਦਾ ਆ, ਹਾਈਟ ਲੈਂਥ ਬਹੁਤ ਜ਼ਿਆਦਾ ਆ, ਦੇਖ ਸਕਦੇ ਹੋ ਤੁਸੀਂ। ਸਾਹਣ ਵਰਗੀ ਪਈ ਆ ਸਾਰੇ ਪਾਸੋਂ ਇਹ। ਜਿਹੜੇ ਮੇਰੇ ਵੀਰ ਨੂੰ ਇਹ ਝੋਟੀ ਪਸੰਦ ਹੋਈ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।